ਰੋਪੜ ਨਵੇਂ ਪੁਲ ਤੇ ਲੰਘਣ ਵਾਲੇ ਲੋਕ ਹੋ ਜਾਣ ਸਾਵਧਾਨ, ਕਿਉਂਕਿ ਬਾਂਦਰਾਂ ਦੀ ਦਹਿਸ਼ਤ ਫਿਰ ਦੇਖਣ ਨੂੰ ਮਿਲੀ। ਵੈਸੇ ਤਾਂ ਨਵਾਂ ਪੁਲ ਸੰਘ ਹਸਪਤਾਲ ਦੇ ਨੇੜੇ ਪਹਿਲਾਂ ਵੀ ਬਾਂਦਰ ਦੇ ਕੱਟਣ ਦੀਆਂ ਘਟਨਾਵਾਂ ਬਹੁਤ ਵਾਪਰ ਚੁੱਕੀਆਂ ਹਨ, ਭਾਵੇਂ ਕਿ ਕੱਟਣ ਵਾਲੇ ਬਾਂਦਰਾਂ ਨੂੰ ਜੰਗਲੀ ਜੀਵ ਵਿਭਾਗ ਵੱਲੋਂ ਕਈ ਵਾਰ ਫੜਨ ਦੀ ਕੋਸ਼ਿਸ਼ ਕੀਤੀ। ਕੱਲ੍ਹ ਫਿਰ ਦੁਬਾਰਾ ਕਈ ਬਾਂਦਰ ਇਸ ਪੁਲ ਤੇ ਲੋਕਾਂ ਦੇ ਨਾਲ ਛੇੜਛਾੜ ਕਰਦੇ ਹੋਏ ਦਿਖਾਈ ਦਿੱਤੇ ਗਏ। ਅਸੀਂ ਇਸ ਵੀਡੀਓ ਨੂੰ ਸ਼ੂਟ ਕਰਨ ਗਏ ਤਾਂ ਬਾਂਦਰਾਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ ਸੀ। ਇੱਥੋਂ ਤੱਕ ਕਿ ਇੱਕ ਰਾਹਗੀਰ ਉੱਤੇ ਇਹਨਾਂ ਵੱਲੋਂ ਹਮਲਾ ਵੀ ਕੀਤਾ ਗਿਆ। ਭਾਵੇਂ ਕਿ ਰਾਹਗੀਰ ਨੂੰ ਬਾਂਦਰਾਂ ਵੱਲੋਂ ਕੱਟਿਆ ਨਹੀਂ ਗਿਆ, ਪਰ ਫਿਰ ਵੀ ਇਸ ਦੇ ਨਾਲ ਹੱਥੋਂ ਪਾਈ ਜ਼ਰੂਰ ਕੀਤੀ ਗਈ। ਇਸ ਜਗ੍ਹਾ ਤੇ ਜੋ ਬਾਂਦਰ ਹੈ, ਉਹ ਔਰਤਾਂ ਤੇ ਜ਼ਿਆਦਾ ਹਮਲਾ ਕਰਦਾ ਹੈ। ਅਕਸਰ ਇਸ ਪੁਲ ਦੇ ਉੱਤੋਂ ਬਹੁਤ ਸਾਰੇ ਲੋਕ ਹਰ ਵੇਲੇ ਗੁਜ਼ਰਦੇ ਹਨ, ਜਿਸ ਕਰਕੇ ਸਭ ਨੂੰ ਆਪਣੇ ਹੱਥਾਂ ਦੇ ਵਿੱਚ ਕੋਈ ਨਾ ਕੋਈ ਚੀਜ਼ ਜ਼ਰੂਰ ਰੱਖਣੀ ਚਾਹੀਦੀ ਹੈ ਤਾਂ ਕਿ ਬਾਂਦਰ ਦੇ ਹਮਲੇ ਤੋਂ ਬਚਿਆ ਜਾ ਸਕੇ। ਤੇ ਸਾਡੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ RTVONE ਦੇ ਨਾਲ। ਧੰਨਵਾਦ।